ਹਾਂਜੀ ਬਾਬਾ ਜੀ, ਆਪਣਾ ਨਾਮ?
ਕਿੱਥੋਂ ਆਏ?
आपके लिए पंजाबी में।
ਨਨਕਾਣਾ ਸਾਹਿਬ।
ਬਾਬੇ, ਕਿੰਨੇ ਦਿਨ ਪਹਿਲਾਂ ਗਏ ਸੀ?
ਇਹ 23 ਮਾਰਚ ਨੂੰ ਗਏ।
ਤੇ ਅੱਜ ਵਾਪਸ ਆ ਰਹੇ ਹੋ, ਕੀ ਮਾਹੌਲ ਸੀ ਉੱਦਾਂ?
ਮਾਹੌਲ ਠੀਕ ਹੈ।
ਤੇ ਜਿਹੜੀ ਗੁਰੂ ਧਾਮਾਂ 'ਚ ਤੁਹਾਡੇ ਵੱਲੋਂ ਸੇਵਾ ਕੀਤੀ ਜਾ ਰਹੀ, ਕਿਸ ਤਰ੍ਹਾਂ ਦਾ ਹੈ?
ਹੁਣ ਬੰਦ ਹੀ ਕਰਕੇ ਆਉਣਾ ਪਿਆ।
ਬੰਦ ਕਰਕੇ ਆਉਣਾ ਪਿਆ?
ਕਿਹੜੇ ਕਿਹੜੇ ਗੁਰਦੁਆਰਾ ਸਾਹਿਬ ਦੀ ਚੱਲ ਰਹੀ?
ਗੁਰਦੁਆਰਾ ਬਾਲ ਲੀਲਾ ਸਾਹਿਬ ਤੇ ਗੁਰਦੁਆਰਾ ਤੰਬੂ ਸਾਹਿਬ, ਸ਼ਹੀਦਗੰਜ, ਲਾਹੌਰ, ਸਿੰਘ ਸਿੰਘ।
ਤੇ ਹੋਰ ਵੀ ਸੇਵਾਦਾਰੀ ਇੱਥੇ?
ਬਸ ਆ ਗਏ ਕੱਲ ਦੇ ਸਾਰੇ।
ਬਾਬੇ, ਕਿੰਨੇ ਦਿਨ ਦਾ ਵੀਜ਼ਾ ਸੀਗਾ ਤੁਹਾਡੇ ਕੋਲ?
ਸਾਡੇ ਸਾਲ ਦਾ ਵੀਜ਼ਾ।
ਬਾਬਾ, ਕਿਹੜੇ ਬਾਬਾ ਜੀ ਵੱਲੋਂ ਚਲਾਈ ਜਾ ਰਹੀ ਸੇਵਾ?
ਇਹ ਬਾਬਾ ਲੱਖਾ ਸਿੰਘ ਤੇ ਬਾਬਾ ਸਤਨਾਮ ਸਿੰਘ ਗੁਰੂ ਕਾ ਬਾਗ ਵਾਲੇ।
ਤੇ ਉਹ ਵੀ ਵਾਪਸ ਆ ਗਏ ਹੋਏ?
ਨਹੀਂ, ਉਹ ਤੇ ਇੱਥੇ ਹੀ ਮਤਲਬ।
ਤੁਸੀਂ ਇਕੱਲੇ ਇੱਥੇ ਹੀ? ਤੇ ਫਿਰ ਗੁਰਦੁਆਰਾ ਬੰਦ ਕਰਕੇ ਆਏ ਜੀ?
ਆਹੋ, ਗੁਰਦੁਆਰੇ ਉੱਥੇ ਗ੍ਰੰਥੀ ਹੁੰਦੇ ਆ, ਉੱਧਰ ਤੇ ਹੈਗੇ ਆ ਪਸ਼ਾਵਰ ਦੇ।
ਉਧਰ ਦੇ ਸੇਵਾਦਾਰ ਕੰਮ ਕਰਨ?
ਆ, ਪਸ਼ਾਵਰ ਦੇ ਉੱਧਰ।
ਕੀ ਕੀ ਤਿਆਰੀ ਚੱਲ ਰਹੀ ਸੀ ਗੁਰਦੁਆਰਾ ਸਾਹਿਬ?
ਤੇ ਹੁਣ ਤਿਆਰੀ ਡਈ ਚੱਲਣ।
ਕਾਹਦੀ ਕਾਹਦੀ?
ਗੁੰਮਜਾਂ ਦੀ ਤਿਆਰੀ ਚੱਲਣ ਲਈ।
ਤੇ ਉਧਰ ਤੁਹਾਨੂੰ ਕਿਸੇ ਵੱਲੋਂ ਕਿਹਾ ਗਿਆ ਕਿ ਵਾਪਸ ਜਾਓ, ਕਿਉਂਕਿ ਇਹਦਾ ਸਮਾਂ ਮੇਰਾ ਸੀ 48 ਘੰਟੇ ਦਾ?
ਤੁਹਾਨੂੰ ਐਮਰਜੈਂਸੀ ਵਾਪਸ ਆਉਣਾ ਪਿਆ?
ਨਹੀਂ, ਆਉਣਾ ਪੈਣਾ।